ਤਾਂ ਕਰੀਬ ਢਾਈ ਮਹੀਨੇ ਬਾਅਦ ਕਥਲੋਰ ਸੈਂਚੁਰੀ ਨੂੰ ਮੁੜ ਤੋਂ ਲੋਕਾਂ ਦੇ ਲਈ ਖੋਲ੍ਹ ਦਿੱਤਾ ਗਿਆ ਹੈ। ਜੀ ਹਾਂ, ਪਠਾਨਕੋਟ ਦੇ ਸਰਹੱਦੀ ਖੇਤਰ ਕਥਲੋਰ ਸਥਿਤ ਵਾਈਲਡ ਲਾਈਫ ਸੈਂਚੁਰੀ ਵਿੱਚ ਜੂਨ ਮਹੀਨੇ ਅੱਗ ਲੱਗ ਗਈ ਸੀ, ਜਿਸ ਕਾਰਨ ਇਸ ਸੈਂਚੁਰੀ ਨੂੰ ਬੰਦ ਕਰ ਦਿੱਤਾ ਗਿਆ ਸੀ ਤੇ ਹੁਣ ਕਰੀਬ ਢਾਈ ਮਹੀਨੇ ਬਾਅਦ ਇਸ ਸੈਂਚੁਰੀ ਨੂੰ ਮੁੜ ਤੋਂ ਲੋਕਾਂ ਦੇ ਲਈ ਖੋਲ੍ਹ ਦਿੱਤਾ ਗਿਆ ਹੈ, ਜਿੱਥੇ ਕਿ ਲੋਕ ਆ ਕੇ ਜੰਗਲੀ ਜੀਵ ਅਤੇ ਵੱਖੋ-ਵੱਖ ਪਰਿੰਦਿਆਂ ਦਾ ਨਜ਼ਾਰਾ ਵੇਖ ਸਕਣਗੇ। ਇਸ ਸੰਬੰਧੀ ਵਾਈਲਡ ਲਾਈਫ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਜੰਗਲੀ ਜੀਵਾਂ ਦੀ ਸਾਂਭ ਸੰਭਾਲ ਅਤੇ ਟੂਰਿਜ਼ਮ ਦੇ ਪੱਖੋਂ ਇਸ ਸੈਂਚੁਰੀ ਨੂੰ ਵਿਕਸਿਤ ਕੀਤਾ ਜਾ ਰਿਹਾ ਹੈ। ਇਸ ਮੌਕੇ ਡੀਐਫਓ ਵਾਈਲਡ ਲਾਈਫ ਵੱਲੋਂ ਜ਼ਿਲ੍ਹੇ ਦੇ ਸਕੂਲਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਬੱਚਿਆਂ ਨੂੰ ਲੈ ਕੇ ਸੈਂਚੁਰੀ ਦੇ ਵਿੱਚ ਜ਼ਰੂਰ ਆਉਣ, ਤਾਂ ਜੋ ਬੱਚਿਆਂ ਨੂੰ ਜੰਗਲੀ ਜਾਨਵਰਾਂ ਅਤੇ ਪਰਿੰਦਿਆਂ ਬਾਰੇ ਪਤਾ ਚੱਲ ਸਕੇ।
ਇਹ ਜਿਹੜੀ ਅੱਗ ਲੱਗੀ ਸੀ ਇਹ- ਇਸ ਸੈਂਚੁਰੀ ਦੇ ਵਿੱਚ, ਜੋ ਕਿ ਅਣਸੁਖਾਵੀਂ ਘਟਨਾ ਸੀਗੀ, ਲੇਕਿਨ ਸਾਡੇ ਡਿਪਾਰਟਮੈਂਟ ਵੱਲੋਂ, ਮੰਤਰੀ ਸਾਹਿਬ ਵੱਲੋਂ ਔਰ ਲੋਕ ਲੋਕ ਪ੍ਰਸ- ਲੋਕਲ ਪ੍ਰਸ਼ਾਸਨ ਵੱਲੋਂ ਜਿਹੜਾ ਉੱਤੇ ਉਹਨੂੰ ਰਿਕਵਰੀ ਕਰਨ ਵਾਸਤੇ ਬਹੁਤ ਯੋਗਦਾਨ ਪਾਇਆ ਗਿਆ ਵਾ ਤੇ ਸਾਡੇ ਵੱਲੋਂ ਜਿਹੜੀ ਉਹ ਫਿਰ ਦੁਬਾਰਾ ਜਿਹੜੀ ਉਹ ਉਹ ਹਰੀ ਭਰੀ ਕਰ ਦਿੱਤੀ ਗਈ ਆ ਤੇ ਕੋਸ਼ਿਸ਼ ਕੀਤੀ ਜਾ ਰਹੀ ਵੀ ਇਹ ਤੋਂ ਹੋਰ ਜ਼ਿਆਦਾ ਵਧੀਆ ਇਹਨੂੰ ਬਣਾਈ ਬਣਾਇਆ ਜਾਵੇ, ਤਾਂ ਜੋ ਕਿ ਕਿਉਂਕਿ ਇਹ ਇੱਕ ਪਠਾਨਕੋਟ ਦੀ ਨਹੀਂ, ਇਸ ਪੰਜਾਬ ਦੇ ਵਿੱਚ ਇਸ ਜ਼ੋਨ ਦੀ ਜਿਹੜੀ ਸਭ ਤੋਂ ਵਧੀਆ ਚੀਜ਼ ਵੇਖਣ ਵਾਲੀ ਆ, ਜਿੱਥੇ ਕਿ ਆਪਾਂ ਨੂੰ ਅ, ਜਾਨ ਜੰਗਲੀ ਜਾਨਵਰ ਤੇ ਦਰਖਤ ਉਹ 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 ਵੇ- ਵੇਖਣ ਨੂੰ ਮਿਲਦੇ ਆ ਔਰ ਇਹਦਾ ਐਟਮੋਸਫੇਅਰ ਇਹੋ ਜਿਹਾ ਕਿ ਆਪਾਂ ਉੱਥੇ ਬਹੁਤ ਜ਼ਿਆਦਾ ਆਨੰਦ ਮਾਣ ਸਕਦੇ ਹਾਂ। ਦੇਖੋ, ਇਹ ਵੱਖ-ਵੱਖ ਸਕੀਮਾਂ ਦੇ ਵਿੱਚ ਜੀ ਅਸੀਂ ਕੰਮ ਕਰਵਾਇਆ ਵਾ, ਕੁਛ ਜਿਹੜੇ ਆਪਣੇ ਐਨ ਜੀ ਓ ਉਹਨਾਂ ਵੱਲੋਂ ਵੀ ਕੰਮ ਕਰਾਇਆ ਕਰਾਇਆ ਗਿਆ ਵਾ ਤਾਂ ਉਹ ਕੀਤਾ ਜਾ ਰਿਹਾ ਵਾ, ਹਾਲੇ ਰੁਕਿਆ ਨਹੀਂ ਕੰਮ, ਕਿਉਂਕਿ ਜਿਹੜੇ ਫੰਡ ਜਿਹੜੇ ਆ ਉਹ ਜਿਹੜੇ ਸਾਡੇ ਜਿਹੜੇ ਆਉਂਦੇ ਨਰੇਗਾ ਦੇ ਵਿੱਚ ਵੀ ਕੰਮ ਕਰਾਇਆ, ਜੋ ਡਿਪਾਰਟਮੈਂਟ ਵੱਲੋਂ ਸਾਡੇ ਕੋਲ ਆਏ ਸੀ ਉਹਨਾਂ ਦਾ ਵਿੱਚ ਵੀ ਕੰਮ ਕਰਵਾਇਆ ਵਾ, ਕੁਛ ਐਨ ਜੀ ਓ ਵੱਲੋਂ ਵੀ ਕੁਛ ਉੱਥੇ ਕੰਮ ਕੀਤੇ ਗਏ ਆ। ਔਰ ਸਾਡੇ ਵੱਲੋਂ ਇਹ ਆ ਵੀ ਜਿਹੜੇ ਅੱਗੇ ਤੋਂ ਅੱਗ ਨਾ ਲੱਗੇ ਉਹਦੇ ਵਾਸਤੇ ਵੀ ਸਾਡੇ ਵੱਲੋਂ ਜਿਹੜੇ ਨਾਲੋਂ ਨਾਲ ਕੰਮ ਕੀਤੇ ਜਾ ਰਹੇ, ਕਿਉਂਕਿ ਅੱਗੇ ਤੋਂ ਇਹ ਅਣਸੁਖਾਵੀਂ ਘਟਨਾ ਜਿਹੜੀ ਨਾ ਹੋਵੇ। ਇੱਦਾਂ ਜੀ ਅਹ ਸਾਡੇ ਵੱਲੋਂ ਜਿਹੜਾ ਇੱਕ ਪਹਿਲਾਂ ਇੱਕ ਇੰਸਪੈਕਸ਼ਨ ਹੱਟ ਆਪਾਂ ਉਹਨੂੰ ਬੋਲਦੇ ਆ, ਉਹ ਬਣਾਈ ਗਈ ਆ, ਜਿਹੜੀ ਕਿ ਹਾਲੇ ਪੂਰੀ ਤਰ੍ਹਾਂ ਤਿਆਰ ਨਹੀਂ ਹੋਈ ਵੀ, ਲੇਕਿਨ ਅਸੀਂ ਤਿਆਰ ਕਰ ਰਹੇ ਹਾਂ। ਉਹਦੇ ਵਿੱਚ ਸਾਡਾ ਹੈਗਾ ਵੀ ਇੱਕ ਕੋਈ ਛੋਟੀ ਮੋਟੀ ਮੀਟਿੰਗ ਕਰਨੀ ਹੋਵੇ ਜਾਂ ਕਿਸੇ ਕੋ ਅਫਸਰ ਨੇ ਜਾਂ ਕਿਸੇ ਨੇ ਆਉਣਾ, ਉਹ ਬੈਠਣ ਵਾਸਤੇ। ਨੰਬਰ ਦੋ, ਉੱਥੇ ਸਾਡੇ ਸਾਡੇ ਵੱਲੋਂ ਇੱਕ ਐਲ ਸੀ ਡੀ ਵੀ ਲਗਾਈ ਜਾਊਗੀ, ਜਿਹਦੇ ਪੈਨ ਡਰਾਈਵ ਲਾ ਕੇ ਅਸੀਂ ਬੱਚਿਆਂ ਨੂੰ ਜਿਹੜੀ ਉਹਦੇ ਵਿੱਚ ਆਪਣਾ ਸੈਂਚਰੀ ਬਾਰੇ ਤੇ ਜੰਗਲੀ ਜਾਨਵਰਾਂ ਤੇ ਵਾਈਲਡ ਲਾਈਫ ਬਾਰੇ, ਵਾਤਾਵਰਨ ਬਾਰੇ ਜਿਹੜੀ ਆ ਉਹ ਸੇਧ ਸੇਧ ਦੇਵਾਂਗੇ। ਮੇਰਾ ਤੇ ਲੋਕਾਂ ਨੂੰ, ਪਬਲਿਕ ਨੂੰ, ਸਕੂਲ ਜਿਹੜੇ ਅਧਿਕਾਰੀ ਆ ਜਾਂ ਸਕੂਲ ਦੀ ਮੈਨੇਜਮੈਂਟ ਆ, ਉਹਨਾਂ ਸਾਰਿਆਂ ਨੂੰ ਮੇਰਾ ਇਹੀ ਮੈਸੇਜ ਆ ਵੀ ਦੇਖੋ, ਜੰਗਲੀ ਜਾਨਵਰ ਤੇ ਜਿਹੜੇ ਦਰਖਤ ਆ ਇਹ ਆਪਣੇ ਜੀਵਨ ਦਾ ਇੱਕ ਅਹਿਮ ਹਿੱਸਾ ਵਾ ਅਤੇ ਆਪਾਂ ਉਹ ਤੋਂ ਦੂਰ ਹੁੰਦੇ ਜਾ ਰਹੇ ਹਾਂ। ਆਪਾਂ ਆਪਣੇ ਲਗਾਅ ਵਾਸਤੇ ਹੋਰ ਚੀਜ਼ਾਂ ਵੱਲ ਜਾ ਰਹੇ ਹਾਂ, ਲੇਕਿਨ ਆਪਾਂ ਆਪਣੇ ਬੱਚਿਆਂ ਨੂੰ ਜਿਹੜਾ ਵਾ ਇਹਨਾਂ ਵੱਲ ਨੂੰ ਲਿਆਈਏ, ਉਹਨਾਂ ਨੂੰ ਸਿੱਖਿਆ ਦਈਏ, ਉਹਨਾਂ ਜਾਨਵਰਾਂ ਅਤੇ ਦਰੱਖਤਾਂ ਬਾਰੇ ਉਹਨਾਂ ਨੂੰ ਚਾਨਣਾ ਆਪਣਾ ਦੱਸੀਏ ਵੀ ਆਹ ਦਰੱਖਤ ਜਿਹੜਾ ਇਸ ਕੰਮ ਆਉਂਦਾ ਵਾ ਤਾਂ ਆਹ ਜਿਹੜੇ ਜਾਨਵਰ ਆ ਸਾਡੇ ਵਾਸਤੇ ਇਹਨਾਂ ਦੀ ਕੀ ਮਹੱਤਤਾ ਵਾ। ਇਸ ਕਰਕੇ ਮੈਂ ਸਾਰੇ ਸਾਰੇ ਲੋਕ ਆਵਾਮ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਸਾਰੇ ਸਾਰੇ ਉੱਥੇ ਆਓ, ਕਿਉਂਕਿ ਉਹ ਜਿਹੜੀ ਸੈਂਚਰੀ ਬਿਲਕੁਲ ਹਰੀ ਭਰੀ ਆ ਔਰ ਕਾਫੀ ਟੂਰਿਸਟ ਜਿਹੜੇ ਦੂਰ ਦੂਰ ਤੋਂ ਆ ਰਹੇ, ਬਾਹਰੋਂ ਵੀ ਜਿਹੜੇ ਟੂਰਿਸਟ ਆ ਉਹ ਇਸ ਨੂੰ ਵੇਖਣ ਆਉਂਦੇ ਆ। ਅਤੇ ਆਪਾਂ ਲੋਕਲ ਹੁੰਦੇ ਹੋਏ ਵੀ ਆਪਾਂ ਕਈ ਵਾਰ ਨਹੀਂ ਜਾ ਪਾਉਂਦੇ, ਲੇਕਿਨ ਮੇਰੀ ਇਹ ਅਪੀਲ ਆ ਵੀ ਸਾਰੇ ਜਣੇ ਪਾਈਏ, ਬੱਚਿਆਂ ਨੂੰ ਇਹਦੇ ਵਾਸਤੇ ਇਹਦੇ ਵਿੱਚ ਜਿਹੜਾ ਯੋਗਦਾਨ ਪਵਾਈਏ ਬੱਚਿਆਂ ਦਾ ਵੀ ਅਤੇ ਆਪਾਂ ਉਹਨਾਂ ਨੂੰ ਸਿੱਖਿਆ ਦਈਏ। ਪਹਿਲਾਂ ਵੀ ਇੱਕ ਮੈਸੇਜ ਦਿੱਤਾ ਗਿਆ ਸੀਗਾ ਵੀ ਆਪਾਂ ਦੇਖੋ ਵੀ ਸੈਂਚਰੀ ਸਾਡੀ ਇਕੱਲਿਆਂ ਦੀ ਨਹੀਂ, ਡਿਪਾਰਟਮੈਂਟ ਦੀ ਨਹੀਂ, ਸਰਕਾਰ ਦੀ ਨਹੀਂ, ਇਹ ਲੋਕਾਂ ਦੀ ਆ, ਕਿਉਂਕਿ ਲੋਕਾਂ ਨੂੰ ਹੀ ਆਕਸੀਜਨ ਮਿਲਣੀ ਆ, ਲੋਕਾਂ ਨੂੰ ਹੀ ਜਾਨਵਰਾਂ ਦਾ ਫਾਇਦਾ ਹੋਣਾ ਵਾ। ਇਸ ਕਰਕੇ ਮੇਰੇ ਵੱਲੋਂ ਪਹਿਲਾਂ ਅਪੀਲ ਕੀਤੀ ਗਈ ਸੀ ਵੀ ਆਪਾਂ ਸਾਰੇ ਜਾਣੇ ਇੱਕ ਰੁੱਖ ਮਾਂ ਦੇ ਨਾਂ ਜਾਂ ਆਪਣੇ ਬਰਥਡੇ 'ਤੇ ਜਾਂ ਆਪਣੀ ਐਨੀਵਰਸਰੀ 'ਤੇ ਜਾਂ ਬੱਚਿਆਂ ਦੇ ਬਰਥਡੇ 'ਤੇ ਆਪਾਂ ਲਵਾਈਏ, ਤਾਂ ਜੋ ਕਿ ਇਹ ਜਿਹੜੇ ਜ਼ਰੂਰੀ ਨਹੀਂ ਵੀ ਸੈਂਚਰੀ ਦੇ ਵਿੱਚ ਹੀ ਲਵਾਈਏ, ਹੋਰ ਜਿਹੜੀਆਂ ਖਾਲੀ ਜਗ੍ਹਾ ਉੱਥੇ ਵੀ ਆਪਾਂ ਲਾ ਕੇ ਉਹਨਾਂ ਨੂੰ ਪਾਲੀਏ। ਲਾਉਣਾ ਬੂਟਾ ਜਿਹੜਾ ਬਹੁਤ ਸੌਖਾ, ਲੇਕਿਨ ਉਹਨੂੰ ਪਾਲਣਾ ਬਹੁਤ ਔਖਾ। ਆਪਾਂ ਪਾਲਣ ਤੱਕ ਤਿੰਨ ਚਾਰ ਸਾਲ ਤੱਕ ਉਹਦੀ ਜਿੱਥੇ ਸੇਵਾ ਕਰ ਸਕੀਏ ਉੱਥੇ ਆਪਾਂ ਉਹਨੂੰ ਲਾ ਲਾਈਏ, ਤਾਂ ਜੋ ਕਿ ਬੱਚਿਆਂ ਨੂੰ ਆਉਣ ਵਾਲੇ ਸਮੇਂ ਜਿਹੜਾ ਭਵਿੱਖ ਆ ਆਪਣਾ, ਉਹਨਾਂ ਨੂੰ ਇਸ ਬਾਰੇ ਜਿਹੜੀ ਪਤਾ ਲੱਗ ਸਕੇ ਵੀ ਇਹ ਸਾਡੇ ਇਹਨਾਂ ਦਾ ਜਿਹੜਾ ਦਰੱਖਤਾਂ ਦਾ ਜਾਂ ਜਾਨਵਰਾਂ ਦਾ ਸਾਡੇ ਲਈ ਕਿੰਨਾ ਆਪਣਾ ਯੋਗਦਾਨ ਆ ਸਾਡੇ ਜੀਵਨ ਦੇ ਵਿੱਚ।